ਪਹਿਲਾਂ ਤੇ ਮੈਂ ਸਲੂਟ ਕਰਦਾ ਹਾਂ ਕਿ Jalandhar ਸ਼ਹਿਰ ਨੂੰ ਇੱਕ ਬਹੁਤ ਹੀ ਯੋਧਾ ਆਫੀਸਰ ਮਿਲੇ ਨੇ, ਸਾਡੇ CP Commissioner of Police Jalandhar Swapan Sharma ji. ਜੋ ਕੰਮ ਅਜੇ ਤੱਕ ਕੋਈ ਨਹੀਂ ਸੀ ਕਰ ਸਕਿਆ, ਉਹ ਜੋ ਕੰਮ ਹੈ ਕੁਝ ਦਿਨਾਂ ਦੇ ਵਿੱਚ ਸਾਡੇ ਸੀਪੀ Jalandhar ਸ਼੍ਰੀ ਸਵਪਨ ਸ਼ਰਮਾ ਜੀ ਨੇ ਕਰ ਦਿੱਤਾ ਆ। ਅੱਜ ਜੇ ਅਸੀਂ ਗੱਲ ਕਰਦੇ ਹਾਂ Jalandhar ਮਾਡਲ ਟਾਊਨ ਦੀ, Jalandhar ਮਾਡਲ ਟਾਊਨ ਪਹਿਲਾਂ ਅਸੀਂ ਜਦੋਂ ਆਂਦੇ ਸੀਗੇ ਤੇ ਆਪਾਂ ਨੂੰ ਜਿਹੜਾ ਚੌਂਕ ਆ ਜਾਂਦਾ ਆ, ਗੁਰੂ ਰਾਮਦਾਸ ਚੌਂਕ ਆਂਦਾ ਆ, ਪਿੱਛੇ ਅਮਰਦਾਸ ਚੌਂਕ ਆਂਦਾ ਆ, ਉੱਥੋਂ ਲੈ ਕੇ ਤੇ ਆਈ ਲਵ Jalandhar ਤੱਕ ਬਹੁਤ ਲੰਬੀ ਲਾਈਨ ਲੱਗੀ ਹੁੰਦੀ ਸੀ ਤੇ ਨਿਕਲਿਆ ਨਹੀਂ ਸੀ ਜਾਂਦਾ। ਹੁਣ ਜੋ ਦੇਖਦਾ ਆ, ਇਹ ਨਹੀਂ ਕਿ ਕਿਤਾਬਾਂ 'ਚ ਜਾਂ ਕਾਗਜ਼ਾਂ 'ਚ ਜਾਂ ਅਖਬਾਰਾਂ 'ਚ ਦਿਖਦਾ ਆ, ਜੋ ਦੇਖਦਾ ਆ ਲੋਕ ਬਹੁਤ ਰਾਹਤ ਮਹਿਸੂਸ।